ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਇਹ ਇੱਕ ਮਹੱਤਵਪੂਰਨ ਸਾਂਝੇ ਤੌਰ ਤੇ ਵਿਕਸਿਤ ਪ੍ਰਣਾਲੀ ਹੈ, ਜੋ ਮਰੀਜ਼ਾਂ ਨੂੰ ਵਧੇਰੇ ਆਸਾਨੀ ਨਾਲ ਜੋੜਨ ਦੇ ਵਿੱਚ ਮਦਦ ਕਰਦੀ ਹੈ। ਮੰਤਰਾਲੇ ਦਾ ਕਹਿਣਾ ਹੈ ਕਿ ਇਸ ਨੇ ਅਟੈਚਮੈਂਟ ਕੋਆਰਡੀਨੇਟਰ ਦੀ ਆਪਣੀ ਟੀਮ ਨੂੰ ਸੱਤਰ ਸਟਾਫ ਤੱਕ ਵਧਾ ਦਿੱਤਾ ਹੈ, ਜਿਸ ਨੂੰ ਉਮੀਦ ਹੈ ਕਿ ਚਾਰ ਹਫ਼ਤਿਆਂ ਤੱਕ ਅਟੈਚਮੈਂਟ ਨੂੰ ਸੁਚਾਰੂ ਤੇ ਤੇਜ਼ ਕੀਤਾ ਜਾਏਗਾ। ਅੱਠ ਸੌ ਤੋਂ ਵੱਧ ਪਰਿਵਾਰਕ ਡਾਕਟਰਾਂ ਤੇ ਨਰਸ ਪ੍ਰੈਕਟੀਸ਼ਨਰਾਂ ਨੇ ਸਿਹਤ ਮੰਤਰਾਲੇ ਨੂੰ ਦੱਸਿਆ ਹੈ ਕਿ ਉਹ ਅੰਦਾਜ਼ਨ ਇੱਕ ਲੱਖ ਸੱਤਰ ਹਜ਼ਾਰ ਨਵੇਂ ਮਰੀਜ਼ਾਂ ਨੂੰ ਸਵੀਕਾਰ ਕਰਨ ਦੇ ਲਈ ਉਪਲਬਧ ਨੇ। ਇਸ ਨੇ ਕਿਹਾ ਹੈ ਕਿ ਸਤਾਰਾਂ ਅਪ੍ਰੈਲ ਤੇ ਸੂਬਾ ਇੱਕ ਮਿਆਰੀ ਪ੍ਰਣਾਲੀ ਨੂੰ ਰੋਲ ਆਊਟ ਕਰੇਗਾ। ਬੀਸੀ ਦੇ ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ ਉਹ ਆਪਣੀ ਪ੍ਰਾਇਮਰੀ ਕੇਅਰ ਰਣਨੀਤੀ ਲਈ ਸਿਸਟਮ ਅਪਗ੍ਰੇਡ ਕਰਨ ਜਾ ਰਿਹਾ ਹੈ, ਜਿਸ ਦਾ ਕਹਿਣਾ ਹੈ ਕਿ ਚਾਰ ਹਫ਼ਤਿਆਂ ਵਿੱਚ ਪ੍ਰਾਇਮਰੀ ਕੇਅਰ ਪ੍ਰੈਕਟੀਸ਼ਨਰਾਂ ਦੇ ਨਾਲ ਮਰੀਜ਼ਾਂ ਦੇ ਨਾਲ ਇਹ ਮੇਲ ਖਾਂਦਾ ਹੈ। ਮੰਤਰਾਲੇ ਨੇ ਕਿਹਾ ਹੈ ਕਿ ਸਤਾਰਾਂ ਅਪ੍ਰੈਲ ਤੱਕ ਇਹ ਡਿਜੀਟਲ ਤੌਰ ਤੇ ਬੀਸੀ ਦੇ ਲੋਕਾਂ ਦੇ ਨਾਲ ਪ੍ਰਾਇਮਰੀ ਕੇਅਰ ਪ੍ਰੋਵਾਈਡਰਾਂ ਦੇ ਨਾਲ ਮੇਲ ਖਾਂਦਾ ਹੋਵੇਗਾ, ਜੋ ਡਾਕਟਰਾਂ ਜਾਂ ਨਰਸ ਪ੍ਰੈਕਟੀਸ਼ਨਰਾਂ ਦੀ ਭਾਲ ਕਰ ਰਹੇ ਨੇ ਤੇ ਹੈਲਥ ਕਨੈਕਟ ਦੁਆਰਾ ਰਜਿਸਟਰਡ ਹੋਏ ਨੇ। ਪ੍ਰੋਵਿੰਸ ਦਾ ਕਹਿਣਾ ਹੈ ਕਿ ਲਗਭਗ ਤਿੰਨ ਲੱਖ ਦਸ ਹਜ਼ਾਰ ਲੋਕਾਂ ਨੇ ਹੈਲਥ ਲਿੰਕ ਬੀਸੀ ਦੁਆਰਾ ਰਜਿਸਟਰ ਕੀਤਾ ਹੈ ਤੇ ਲਗਭਗ ਸੋਲਾਂ ਸੌ ਕਲੀਨਿਕਾਂ ਨੇ ਪ੍ਰੋਵਾਈਡ ਰਜਿਸਟਰੀ ਦੇ ਵਿੱਚ ਆਪਣੀ ਜਾਣਕਾਰੀ ਅਪਲੋਡ ਕੀਤੀ ਹੈ। ਇਸ ਦਾ ਮਤਲਬ ਹੈ ਕਿ ਹੁਣ ਤੱਕ ਲਗਭਗ ਅਠਾਹਠ ਹਜ਼ਾਰ ਲੋਕ ਪ੍ਰਾਇਮਰੀ ਕੇਅਰ ਪ੍ਰੋਵਾਈਡਰ ਨਾਲ ਜੁੜੇ ਹੋਣ ਦੇ ਨੇੜੇ ਹੈ। ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਬੀਤੇ ਸਮੇਂ ਵਿੱਚ ਪਰਿਵਾਰਕ ਡਾਕਟਰਾਂ ਦੇ ਨਾਲ ਸਾਡਾ ਰਿਸ਼ਤਾ ਬਿਲਿੰਗ ਬਾਰੇ ਸੀ, ਨਾ ਕਿ ਮਰੀਜ਼ਾਂ ਬਾਰੇ। ਇਹ ਇੱਕ ਮਹੱਤਵਪੂਰਨ ਸਾਂਝੇ ਤੌਰ ਤੇ ਵਿਕਸਿਤ ਪ੍ਰਣਾਲੀ ਹੈ, ਜੋ ਮਰੀਜ਼ਾਂ ਨੂੰ ਵਧੇਰੇ ਆਸਾਨੀ ਨਾਲ ਜੋੜਨ ਵਿੱਚ ਮਦਦ ਕਰਦੀ ਹੈ। ਮੰਤਰਾਲਾ ਕਹਿੰਦਾ ਹੈ ਕਿ ਇਸ ਨੇ ਅਟੈਚਮੈਂਟ ਕੋਆਰਡੀਨੇਟਰਾਂ ਦੀ ਆਪਣੀ ਟੀਮ ਨੂੰ ਸੱਤਰ ਸਟਾਫ ਤੱਕ ਵਧਾ ਦਿੱਤਾ ਹੈ, ਜਿਸ ਨੂੰ ਉਮੀਦ ਹੈ ਕਿ ਚਾਰ ਹਫ਼ਤਿਆਂ ਤੱਕ ਅਟੈਚਮੈਂਟ ਨੂੰ ਸੁਚਾਰੂ ਤੇ ਤੇਜ਼ ਕੀਤਾ ਜਾਏਗਾ। ਉਹ ਇਸ ਡਿਜੀਟਲ ਮਾਡਲ ਰਾਹੀਂ ਇਸ ਨੂੰ ਹੋਰ ਤੇਜ਼ੀ ਨਾਲ ਸਹੂਲਤ ਦੇਣ ਦੇ ਯੋਗ ਹੋਣਗੇ। ਡਿਕਸ ਨੇ ਕਿਹਾ ਹੈ ਕਿ ਇਹ ਪਹਿਲਾਂ ਇੱਕ ਇੱਕ ਕਰਕੇ ਫੋਨ ਤੇ ਕੀਤਾ ਜਾਂਦਾ ਹੈ। ਇਸ ਤਰੀਕੇ ਨਾਲ ਉਹਨਾਂ ਨੇ ਪੂਰੀਆਂ ਰਜਿਸਟਰੀਆਂ ਵਿਕਸਿਤ ਕੀਤੀਆਂ ਨੇ ਤੇ ਹੁਣ ਲੋਕਾਂ ਨੂੰ ਇਕੱਠੇ ਕਰਨ ਦੇ ਲਈ ਇੱਕ ਨਵੀਂ ਪ੍ਰਣਾਲੀ ਉਹਨਾਂ ਦੀਆਂ ਨੌਕਰੀਆਂ ਨੂੰ ਵਧੇਰੇ ਕੁਸ਼ਲ ਤੇ ਆਸਾਨ ਬਣਾ ਦੇਵੇਗੀ। ਪ੍ਰੋਵਿੰਸ ਦਾ ਕਹਿਣਾ ਹੈ ਕਿ ਜਿਹੜੇ ਮਰੀਜ਼ ਹੈਲਥ ਕਨੈਕਟ ਨਾਲ ਰਜਿਸਟਰ ਹੋਏ ਨੇ, ਉਹ ਹੁਣ ਆਪੀ ਸਿਹਤ ਸਥਿਤੀ ਨੂੰ ਬਦਲਣ ਦੇ ਯੋਗ ਹੋਣਗੇ ਤੇ ਕਿਸੇ ਡਾਕਟਰ ਜਾਂ ਪ੍ਰੈਕਟੀਸ਼ਨਰ ਨਾਲ ਅਟੈਚਮੈਂਟ ਦੀ ਉਡੀਕ ਕਰਦੇ ਹੋਏ ਆਪਣੀ ਸਿਹਤ ਸਥਿਤੀ ਵਿੱਚ ਤਬਦੀਲੀਆਂ ਨੂੰ ਅਪਡੇਟ ਕਰ ਸਕਦੇ ਨੇ, ਜਿਸ ਬਾਰੇ ਮੰਤਰਾਲੇ ਦਾ ਕਹਿਣਾ ਹੈ ਕਿ ਇਹ ਲੋੜੀਂਦੀ ਦੇਖਭਾਲ ਦੀ ਗੁੰਝਲਤਾ ਨੂੰ ਨਿਰਧਾਰਤ ਕਰਨ ਵਿੱਚ ਮਦਦ ਕਰੇਗਾ। ਟੀਚਾ ਲੋਕਾਂ ਨੂੰ ਅਜਿਹੇ ਤਰੀਕੇ ਨਾਲ ਜੋੜਦਾ ਹੈ ਜੋ ਲੋਕ ਵਿਅਕਤੀਆਂ ਲਈ ਕੰਮ ਕਰਦੇ ਨੇ ਤੇ ਇਹ ਉਹ ਹੈ ਜੋ ਸਿਸਟਮ ਕਰਨ ਲਈ ਸਥਾਪਿਤ ਕੀਤਾ ਗਿਆ ਹੈ। ਇਸ ਲਈ ਇਹ ਮਰੀਜ਼ਾਂ ਦੀ ਚੋਣ ਤੇ ਸਿਹਤ ਪੇਸ਼ੇਵਰਾਂ ਦੀ ਚੋਣ ਨੂੰ ਕਾਇਮ ਰੱਖਦਾ ਹੈ। ਬੀਸੀ ਸਰਕਾਰ ਨੇ ਕਾਨੂੰਨ ਪੇਸ਼ ਕੀਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਵਿਦਿਆਰਥੀਆਂ ਨੂੰ ਵਿਘਨਕਾਰੀ ਵਿਵਹਾਰ ਤੋਂ ਬਚਾਉਣ ਦੇ ਲਈ ਸਕੂਲਾਂ ਦੇ ਆਲੇ-ਦੁਆਲੇ ਵੀਹ ਮੀਟਰ ਐਕਸੈਸ ਜ਼ੋਨ ਬਣਾਏ ਜਾਣਗੇ, ਜਿਸ ਦੇ ਵਿੱਚ ਹਮਲਾਵਰ ਵਿਰੋਧ ਪ੍ਰਦਰਸ਼ਨ ਵੀ ਸ਼ਾਮਿਲ ਹੈ। ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਸਕੂਲਾਂ ਦੇ ਵਿੱਚ ਘੱਟੋ-ਘੱਟ ਅਠਾਰਾਂ ਅਜਿਹੇ ਵਿਰੋਧ ਪ੍ਰਦਰਸ਼ਨ ਹੋਏ ਨੇ ਤੇ ਕਾਨੂੰਨ ਲੋਕਾਂ ਨੂੰ ਪਹੁੰਚਣ ਪਹੁੰਚ ਤੋਂ ਰੋਕਣ ਲਈ ਕਿਸੇ ਵੀ ਹੋਰ ਵਿਅਕਤੀ ਨੂੰ ਡਰਾਉਣ ਜਾਂ ਸਕੂਲ ਦੀਆਂ ਗਤੀਵਿਧੀਆਂ ਦੇ ਵਿੱਚ ਵਿਘਨ ਤੋਂ ਰੋਕੇਗਾ, ਜਿਵੇਂ ਕਿ ਕਲਾਸਰੂਮ ਦੀਆਂ ਖਿੜਕੀਆਂ ਦੇ ਉੱਤੇ ਸੱਟ ਮਾਰਨਾ। ਈਬੀ ਦਾ ਕਹਿਣਾ ਹੈ ਕਿ ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਕਾਨੂੰਨ ਦੀ ਲੋੜ ਨਹੀਂ ਹੋਣੀ ਚਾਹੀਦੀ, ਪਰ ਬਦਕਿਸਮਤੀ ਨਾਲ ਕਾਨੂੰਨ ਜ਼ਰੂਰੀ ਹੋ ਚੁੱਕਾ ਹੈ। ਪ੍ਰੀਮੀਅਰ ਦਾ ਕਹਿਣਾ ਹੈ ਕਿ ਜ਼ਿਆਦਾਤਰ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਪੜ੍ਹੇ ਪੜ੍ਹਾਈ ਕਰਨ ਜਾ ਰਹੇ ਜਿਨਸੀ ਝੁਕਾਅ ਤੇ ਲਿੰਗ ਪਛਾਣ ਦੀ ਸਿੱਖਿਆ ਬਾਰੇ ਨਾਰਾਜ਼ ਪ੍ਰਦਰਸ਼ਨਕਾਰੀ ਸ਼ਾਮਿਲ ਨੇ। ਅਟਾਰਨੀ ਜਨਰਲ ਨਿੱਕੀ ਸ਼ਰਮਾ ਦਾ ਕਹਿਣਾ ਹੈ ਕਿ ਹਾਲਾਂਕਿ ਸ਼ਾਂਤਮਈ ਪ੍ਰਦਰਸ਼ਨ ਦਾ ਅਧਿਕਾਰ ਲੋਕਤੰਤਰ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਪਰ ਇਹ ਗਤੀਵਿਧੀਆਂ ਬੱਚਿਆਂ, ਸਕੂਲ ਸਟਾਫ ਤੇ ਸਿੱਖਿਅਕਾਂ ਦੀ ਸੁਰੱਖਿਆ ਨੂੰ ਪ੍ਰਭਾਵਿਤ ਨਹੀਂ ਕਰ ਸਕਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਸਕੂਲਾਂ ਦੀ ਸੁਰੱਖਿਆ ਤੇ ਬੱਚਿਆਂ ਨੂੰ ਡਰਾਉਣ ਤੇ ਪਰੇਸ਼ਾਨੀ ਤੋਂ ਬਚਾਉਣ ਦੇ ਲਈ ਇੱਕ ਮਹੱਤਵਪੂਰਨ ਸਾਧਨ ਹੈ, ਤਾਂ ਜੋ ਉਹ ਸਿੱਖਣ ਦੇ ਵਿੱਚ ਸੁਰੱਖਿਅਤ ਮਹਿਸੂਸ ਕਰ ਸਕਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।